ਮੇਨ ਮਕਸਦ ਹੈ ਕਿ ਮੇਰੇ ਸੁਭਾਅ ਦੇ ਵਿੱਚ ਕਮਜ਼ੋਰੀਆਂ ਨੇ ਦਾਤਾ ਜੀ। ਸਾਡੀ ਹਿੰਮਤ ਨਹੀਂ ਕਿ ਆਪਣੀ ਧੀ ਨੂੰ ਪੁੱਛ ਲਈਏ, ਧੀਏ, ਤੈਨੂੰ ਮੇਰੇ ਸੁਭਾਅ ਦੀਆਂ ਕਿਹੜੀਆਂ-ਕਿਹੜੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਸਾਡੀ ਈਗੋ ਹਰਟ ਹੋ ਜਾਂਦੀ ਹੈ। ਸਾਡੀ ਹਿੰਮਤ ਨਹੀਂ ਪੜਚੋਲਣ ਦੀ ਕਿ ਅਸੀਂ ਦੇਖ ਸਕੀਏ ਕਿ ਮੇਰਾ ਪੁੱਤ ਮੇਰੀਆਂ ਕਿਹੜੀਆਂ-ਕਿਹੜੀਆਂ ਗੱਲਾਂ ਕਰਕੇ ਮੇਰੇ ਤੋਂ ਦੂਰੀ ਤਾਂ ਨਹੀਂ ਪਾ ਗਿਆ ਕਿਤੇ। ਸੁਭਾਅ 'ਚ ਕਮਜ਼ੋਰੀਆਂ ਹਨ, ਸੋਚ ਵਿੱਚ ਕਮਜ਼ੋਰੀਆਂ ਹਨ। ਉਹਨੂੰ ਦੂਰ ਕਰਨ ਵਾਸਤੇ, ਸਿੱਖਣ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਜਾਣਾ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਟੈਰਾਲਿਕ ਪਾਰਕ ਦੇ ਵਿੱਚ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਰਾਮ ਸਿੰਘ ਜੀ ਚਹਿਲਾਂ ਪਧਾਰੇ, ਜਿਨ੍ਹਾਂ ਨੇ ਮਨੁੱਖਾ ਜੀਵਨ ਜੀਣ ਦੀ ਜਾਚ ਜੋ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਸਾਈ ਗਈ ਹੈ, ਉਸ ਦੇ ਬਾਰੇ ਦੇ ਵਿੱਚ ਵਿਸਤਾਰ ਨਾਲ 1 ਘੰਟਾ ਲੈਕਚਰ ਦੇ ਕੇ ਸਾਰੀਆਂ ਸੰਗਤਾਂ ਨੂੰ ਨਿਹਾਲ ਕੀਤਾ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਪ੍ਰੋਗਰਾਮ ਦੀਆਂ ਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਤੇ ਸਾਡਾ ਮੇਨ ਮਕਸਦ ਕੀ ਹੈ? ਮੇਨ ਮਕਸਦ ਹੈ ਕਿ ਮੇਰੇ ਸੁਭਾਅ ਦੇ ਵਿੱਚ ਕਮਜ਼ੋਰੀਆਂ ਨੇ ਦਾਤਾ ਜੀ, ਇੱਕ ਨਹੀਂ, ਦੋ ਨਹੀਂ, ਅਣਗਿਣਤ ਕਮਜ਼ੋਰੀਆਂ। ਸਾਡੀ ਹਿੰਮਤ ਨਹੀਂ ਕਿ ਆਪਣੀ ਧੀ ਨੂੰ ਪੁੱਛ ਲਈਏ, ਧੀਏ, ਤੈਨੂੰ ਮੇਰੇ ਸੁਭਾਅ ਦੀਆਂ ਕਿਹੜੀਆਂ-ਕਿਹੜੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਸਾਡੀ ਈਗੋ ਹਰਟ ਹੋ ਜਾਂਦੀ ਹੈ, ਸਾਡੀ ਹਿੰਮਤ ਨਹੀਂ ਪੈਂਦੀ। ਅਗਰ ਅਸੀਂ ਪਲੇਟਫਾਰਮ ਦੇ ਦਈਏ ਤਾਂ ਸਾਡੀ 20 ਸਾਲ ਦੀ ਧੀ ਦੱਸ ਸਕਦੀ ਹੈ, ਪਿਤਾ ਜੀ, ਤੁਹਾਡੀਆਂ ਆਹ ਗੱਲਾਂ ਠੀਕ ਨਹੀਂ, ਇਹਨੂੰ ਬਦਲ ਲਓ, ਸਾਡੇ ਤੇ ਪ੍ਰਭਾਵ ਵਧੀਆ ਪੈ ਜਾਏਗਾ। ਸਾਡੀ ਹਿੰਮਤ ਨਹੀਂ ਪੜਚੋਲਣ ਦੀ ਕਿ ਅਸੀਂ ਦੇਖ ਸਕੀਏ ਕਿ ਮੇਰਾ ਪੁੱਤ ਮੇਰੀਆਂ ਕਿਹੜੀਆਂ-ਕਿਹੜੀਆਂ ਗੱਲਾਂ ਕਰਕੇ ਮੇਰੇ ਤੋਂ ਦੂਰੀ ਤਾਂ ਨਹੀਂ ਪਾ ਗਿਆ ਕਿਤੇ। ਸੁਭਾਅ 'ਚ ਕਮਜ਼ੋਰੀਆਂ ਹਨ, ਸੋਚ ਵਿੱਚ ਕਮਜ਼ੋਰੀਆਂ ਹਨ। ਉਹਨੂੰ ਦੂਰ ਕਰਨ ਵਾਸਤੇ, ਸਿੱਖਣ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਜਾਣਾ, ਉਸ ਨੂੰ ਸਿੱਖਣ ਵਾਸਤੇ ਜਾਣਾ। ਜੇ ਕਿਸੇ ਕੋਲੇ ਬਹੁਤ ਵੱਡਾ ਜਿਗਰਾ ਹੋਵੇ ਜੀ, ਬਹੁਤ ਵੱਡਾ ਜਿਗਰਾ, ਤੇ ਆਪਣੀ ਪਤਨੀ ਨੂੰ ਉਹ ਕਹਿ ਦੇਵੇ ਕਿ ਤੂੰ ਮੇਰੇ 'ਚ ਤੈਨੂੰ ਜਿਹੜੀਆਂ ਜਿਹੜੀਆਂ ਕਮਜ਼ੋਰੀਆਂ ਦਿਖਦੀਆਂ, ਤੂੰ ਦੱਸ, ਮੈਂ ਸਿੱਖਣਾ ਚਾਹੁੰਦਾ। ਪਰ ਮੈਂ ਫਿਰ ਦੁਹਰਾ ਦਿਆਂ, ਛੋਟੇ ਜਿਗਰੇ ਨਾਲ ਨਹੀਂ ਬਣੇਗੀ ਗੱਲ ਜੀ, ਨਹੀਂ ਹਿੰਮਤ ਪਵੇਗੀ। ਫਿਰ ਉਹ ਈਗੋ ਹੋਏਗੀ ਫਿਰ ਮਰਦ ਦੀ, ਕਿਉਂਕਿ ਮਰਦ ਸਮਾਜ ਪ੍ਰਧਾਨ ਵਿੱਚ ਜਿਉਣ ਕਰਕੇ ਇੱਕ ਈਗੋ ਹੋਏਗੀ ਕਿ ਮੇਰੇ 'ਚ ਤਾਂ ਨਹੀਂ ਹੋ ਸਕਦੀ, ਮੇਰੇ ਘਰ ਵਾਲੀ 'ਚ ਹੀ ਹੋ ਸਕਦੀ ਹੈ। ਤੇ ਇਹ ਤਾਂ ਫਿਰ ਉਧਰ ਵੀ ਹੈ ਜੀ, ਉਧਰ ਵੀ ਆ, ਉਹਨੂੰ ਵੀ ਲੱਗਦਾ ਕਿ ਮੇਰੇ 'ਚ ਨਹੀਂ ਹੈ, ਪਤੀ 'ਚ ਹੈ। ਠੀਕ ਹੈ, ਇੱਕ ਡਰਾ ਰਿਹਾ, ਇੱਕ ਡਰ ਰਿਹਾ, ਐਡਜਸਟਮੈਂਟ ਚੱਲ ਰਹੀ ਹੈ, ਪਰ ਅਗਲੀ ਪੀੜ੍ਹੀ 'ਚ ਇਹ ਕੁਝ ਨਹੀਂ ਚੱਲਣਾ ਜੀ।
ਅਗਲੀ ਪੀੜ੍ਹੀ 'ਚ ਇਹ ਕੁਝ ਨਹੀਂ ਚੱਲਦਾ। ਆ ਬਜ਼ੁਰਗ ਬੈਠੇ ਨੇ, ਆਪਣੇ ਆਪਣੇ ਪਿਤਾ ਨੂੰ, ਆਪਣੇ ਆਪਣੇ ਦਾਦਾ ਜੀ ਨੂੰ, ਆਪਣੇ ਜੀਵਨ ਨੂੰ ਯਾਦ ਕਰਕੇ ਦੇਖੋ, ਇਨਕਲੂਡਿੰਗ ਮੀ, ਮੇਰੇ ਸਮੇਤ ਆਪਾਂ ਕਈ ਵਾਰੀ ਆਪਣੀ ਘਰਵਾਲੀ ਨੂੰ ਝਿੜਕ ਕੇ ਦੇਖਿਆ, ਉਹ ਚੁੱਪ ਹੋ ਜਾਂਦੀ ਹੈ। ਅਗਲੀ ਪੀੜ੍ਹੀ ਤੋਂ ਅਸੀਂ ਉਮੀਦਾਂ ਨਹੀਂ ਰੱਖ ਸਕਦੇ। ਸਮੇਂ ਦੇ ਹਾਣੀ ਬਣਨਾ ਤਾਂ ਅਗਲੀ ਪੀੜ੍ਹੀ ਤੋਂ ਇਹ ਚੀਜ਼ਾਂ ਚੱਲਣੀਆਂ ਨਹੀਂ। ਇਹਦਾ ਮਤਲਬ ਕਮਜ਼ੋਰੀ ਤਾਂ ਸੀ, ਸਹਿਜ ਟੁੱਟ ਜਾਂਦਾ ਸੀ ਸਾਡਾ, ਇਰੀਟੇਸ਼ਨ ਜਨਮ ਲੈ ਲੈਂਦੀ ਸੀ, ਅੰਦਰ ਹੀ ਜਨਮ ਮਰਨ ਹੋ ਜਾਂਦਾ ਸੀ, ਸਹਿਜ ਦੀ ਮੌਤ ਹੋ ਜਾਂਦੀ ਸੀ, ਚਿੜਚਿੜੇਪਣ ਦਾ ਜਨਮ। ਤੇ ਇਹ ਸਿੱਖਣ ਵਾਸਤੇ ਜਦੋਂ ਅਸੀਂ ਗੁਰੂ ਸਾਹਿਬ ਦੇ ਕੋਲ ਜਾਂਦੇ ਹਾਂ, ਗੁਰੂ ਸਾਹਿਬ ਜਿੰਨੀਆਂ ਵੀ ਸਲਾਹਾਂ, ਜਿੰਨੇ ਵੀ ਉਪਦੇਸ਼ ਸਾਨੂੰ ਦਿੱਤੇ ਜਾਂਦੇ ਨੇ, ਉਹ ਜਿੰਨਾ ਗਿਆਨ ਹੈ ਉਹ ਰੱਬ ਸਤਿਗੁਰ ਸਰੂਪ ਬਣ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਹੈ। ਪਰ ਜਦੋਂ ਅਸੀਂ ਸਿੱਖਾਂਗੇ, ਸਾਡੇ ਲਈ ਜਾਣਕਾਰੀ ਹੈ ਜੀ, ਸਾਡੇ ਲਈ ਜਾਣਕਾਰੀ ਹੈ, ਉਸ ਤੋਂ ਬਾਅਦ ਅਸੀਂ ਜਿਉਣਾ। ਇੱਕ ਨੁਕਤਾ, ਆਪਣੇ ਆਪ ਨੂੰ, ਇਹਦੇ 'ਚ ਕੋਈ ਇਹ ਨਹੀਂ ਹੈ ਕਿ ਕੌਣ ਵੱਡਾ ਹੈ, ਕੌਣ ਛੋਟਾ ਹੈ, ਕੌਣ ਸਿਆਣਾ ਹੈ, ਕੌਣ ਕਮਲਾ ਹੈ, ਇਹ ਨਹੀਂ ਹੈ। ਵੈਸੇ ਹੀ ਆਪਾਂ ਆਪਣੀ ਆਪ ਦੀ ਪੜਚੋਲ ਕਰੀਏ। ਮੈਂ ਪਹਿਲਾਂ ਮੰਨ ਲੈਂਦਾ ਕਿ ਮੇਰੇ ਤੋਂ ਬਹੁਤ ਵਾਰੀ ਚੁੱਪ ਰਹਿਣਾ ਚਾਹੀਦਾ ਸੀ ਪਰ ਬੋਲ ਬੈਠੇ। ਤੁਹਾਡੇ ਨਾਲ ਵੀ ਕਦੀ ਇਦਾਂ ਹੋਇਆ ਜੀ ਵੀ ਚੁੱਪ ਰਹਿਣਾ ਚਾਹੀਦਾ ਸੀ ਪਰ ਬੋਲ ਬੈਠੇ, ਉੱਥੇ ਬੋਲਾਂ ਦਾ ਨੁਕਸਾਨ ਹੋ ਗਿਆ? ਕਦੀ ਹੁੰਦਾ ਨਾ ਇਦਾਂ? ਕਦੀ ਇਦਾਂ ਵੀ ਹੁੰਦਾ ਵੀ ਆਪਾਂ ਨੂੰ ਉੱਥੇ ਬੋਲ ਦੇਣਾ ਚਾਹੀਦਾ ਸੀ, ਮੇਰਾ ਚੁੱਪ ਰਹਿਣਾ ਉੱਥੇ ਕਮਜ਼ੋਰੀ ਬਣ ਗਿਆ? ਹੁੰਦਾ ਨਾ ਜੀ? ਨਿੱਤ ਪੜ੍ਹਦੇ ਆ ਨਾ ਜੀ, ਚੁੱਪੈ ਆਖਣ ਜੋਰ, ਚੁੱਪੈ ਨਾ ਜੋਰ, ਨਿੱਤ ਪੜ੍ਹਦੇ ਆ ਨਾ। ਤਾਂ ਫਿਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕ ਉਪਦੇਸ਼ ਦਿੰਦੇ ਨੇ, ਉਹ ਸਾਡੇ ਲਈ ਜਾਣਕਾਰੀ ਹੈ। ਜਦੋਂ ਅਸੀਂ ਮੰਨਾਂਗੇ, ਜ਼ਿੰਦਗੀ ਦਾ ਤਜਰਬਾ ਬਣ ਗਿਆ, ਅੰਦਰੋਂ ਫੁੱਟੇਗਾ, ਉਹ ਗਿਆਨ ਬਣੇਗਾ ਜੀ, ਉਹ ਰੱਬ ਸਤਿਗੁਰ ਬਣ ਕੇ, ਗਿਆਨ ਬਣ ਕੇ ਅੰਦਰ ਪ੍ਰਗਟ ਹੋਏਗਾ। ਉਹ ਹੈ ਜਿੱਥੈ ਬੋਲਣ ਹਾਰੀਐ ਤਿੱਥੈ ਚੰਗੀ। ਤੇ ਸਾਡੀ ਜਿਹੜੀ ਡਿਸਕਸ਼ਨ ਹੈ, ਸਾਡਾ ਜਿਹੜਾ ਕਲਚਰ ਹੈ, ਕਿਉਂਕਿ ਸੱਥਾਂ ਦਾ ਕਲਚਰ ਹੈ ਸਾਡਾ, ਆਪਾਂ ਸੱਥਾਂ ਚੋਂ ਆਏ ਹਾਂ। ਸੱਥਾਂ ਦੇ ਕਲਚਰ ਦੇ ਵਿੱਚ ਕਦੀ ਵੀ ਡਿਸਕਸ਼ਨ ਨਹੀਂ ਹੁੰਦੀ, ਇੱਕ ਤੋਂ ਚੜ੍ਹ ਕੇ ਦੂਜਾ, ਦੂਜੇ ਤੋਂ ਚੜ੍ਹ ਕੇ ਤੀਜਾ। ਬਸ ਸਦੀਵੀ ਗਿਆਨ ਬਣ ਕੇ ਹੈ, ਅੰਦਰੋਂ ਪ੍ਰਗਟ ਹੋਏਗਾ ਜੀ। ਓਨਾ ਚਿਰ ਜਾਣਕਾਰੀ ਹੈ, ਜਿੰਨਾ ਚਿਰ ਸਾਡਾ ਤਜਰਬਾ, ਸਾਡੇ ਤਜਰਬੇ ਚੋਂ ਨਿਕਲਿਆ ਗਿਆਨ। ਦੇਖੋ, ਇੱਕ ਬੰਦੇ ਨੇ ਆਪਣੇ ਆਪ ਨੂੰ ਸਹਿਜ ਦੇ ਵਿੱਚ ਬੱਚਿਆਂ ਨੂੰ ਪਾਲਿਆ, ਸਹਿਜ ਦੇ ਵਿੱਚ ਸੁਲਝੀ ਹੋਈ ਸ਼ਬਦਾਵਲੀ ਦੇ ਵਿੱਚ, ਸੁਲਝੀ ਹੋਈ ਸ਼ਬਦਾਵਲੀ ਵਿੱਚ ਸਹਿਜ ਵਿੱਚ ਬੱਚੇ ਨੂੰ ਪਾਲਿਆ, ਉਹਦਾ ਆਪਣਾ ਤਜਰਬਾ ਹੈ। ਇੱਕ ਬੰਦੇ ਨੇ ਆਪਣੇ ਬੱਚੇ ਨੂੰ ਖਿੱਚ ਖਿੱਚ ਕੇ ਕ੍ਰੋਧ ਵਿੱਚ ਪਾਲਿਆ। ਠੀਕ ਹੈ ਜੀ। ਹੁਣ ਦੋਨਾਂ ਦਾ ਨਤੀਜਾ ਆਮ ਹੀ ਗੈਸ ਜਿਹਾ ਲਾਇਓ, ਜੇ ਕ੍ਰੋਧ ਵਿੱਚ ਪਾਲਿਆ ਤਾਂ ਕੀ ਹੋਏਗਾ ਅੱਗੇ ਜਾ ਕੇ? ਦੂਰੀ ਪਵੇਗੀ ਕਿ ਆਪਸੀ ਨੇੜਤਾ ਹੋਏਗੀ? ਜਿਹਨੇ ਸਹਿਜ ਵਿੱਚ ਸੁਲਝੀ ਸ਼ਬਦਾਵਲੀ ਪਾਲਿਆ, ਉਹਦਾ ਕੀ ਹੋਏਗਾ? ਉਹਦੀ ਨੇੜਤਾ ਹੋਏਗੀ। ਤੇ ਜਦੋਂ ਉਹ ਗੱਲ ਕਰਨਗੇ ਨਾ ਜੀ ਦੋਨੋਂ, ਉਹ ਕਹਿਣਗੇ ਕਿ ਨਹੀਂ ਨਹੀਂ ਜੀ, ਅਗਲੀ ਪੀੜ੍ਹੀ ਨਹੀਂ ਮੰਨਦੀ ਹੁੰਦੀ। ਉਹ ਕਹਿਣਗੇ ਅਗਲੀ ਪੀੜ੍ਹੀ ਨਹੀਂ ਮੰਨਦੀ ਹੁੰਦੀ। ਤੇ ਜਿਹਨੇ ਸਹਿਜ ਵਿੱਚ ਪਾਲਿਆ, ਉਹ ਕਹਿੰਦਾ ਨਹੀਂ, ਪੀੜ੍ਹੀ ਕੋਈ ਵੀ ਹੋਵੇ ਮੰਨ ਸਕਦੀ ਹੈ ਜੇ ਮੰਨਣ ਦੇ ਬੀਜ ਬੀਜੇ ਜਾਣ। ਤਾਂ ਜਾਣਕਾਰੀ ਕਿਹਦੇ ਕੋਲੇ ਤੇ ਗਿਆਨ ਕਿਹਦੇ ਕੋਲੇ? ਜਿਸ ਦੇ ਤਜਰਬੇ ਵਿੱਚੋਂ ਚੰਗਿਆਈ ਦੇ ਨਾਲ, ਗੁਣ ਦੇ ਨਾਲ ਸੰਬੰਧਿਤ, ਬਖਸ਼ਿਸ਼ ਦੇ ਨਾਲ ਸੰਬੰਧਿਤ ਅੰਦਰੋਂ ਤਜਰਬੇ ਚੋਂ ਗਿਆਨ ਫੁੱਟਦਾ ਹੈ, ਉਹ ਸਤਿਗੁਰ ਸਰੂਪ। ਤੇ ਜਿੱਥੇ ਜਿੱਥੇ ਗੁਰ ਸ਼ਬਦ ਹੈ, ਉਹ ਜ਼ਿੰਦਗੀ ਦੇ ਕਿਸੇ ਨਾ ਕਿਸੇ ਪਹਿਲੂ ਦਾ ਦੱਸਿਆ ਹੋਇਆ ਤਰੀਕਾ ਹੈ। ਤਾਂ ਕੀ ਕਰਨਾ ਹੈ ਫਿਰ? ਅਸੀਂ ਆਪਣੇ ਆਪ 'ਚ ਦੇਖਣਾ ਕਿ ਉਹ ਪਰਿਵਾਰ ਜਾਂ ਉਹ ਬੱਚਾ ਮੇਰੀ ਗੱਲ ਸੁਣਦਾ ਹੈ? ਜੇ ਗੱਲ ਸੁਣਦਾ ਹੈ ਤਾਂ ਮੈਨੂੰ ਜਾਣਾ ਚਾਹੀਦਾ, ਮੈਨੂੰ ਯਤਨ ਕਰਨੇ ਚਾਹੀਦੇ। ਜਦੋਂ ਇਹ ਵਿਚਾਰਾਂਗੇ ਤਾਂ ਮੱਤ ਕਹੇਗੀ ਤੇਰੇ ਜਾਣ ਨਾਲ ਕੀ ਹੋਏਗਾ, ਕੀ ਮਾਪੇ ਨਹੀਂ ਸਮਝਾਉਂਦੇ ਹੋਣਗੇ, ਉਹਨੂੰ ਬਥੇਰਿਆਂ ਨੇ ਸਮਝਾ ਕੇ ਦੇਖ ਲਿਆ। ਤਾਂ ਫਿਰ ਹਿਰਦਾ ਕਹੇਗਾ, ਯਾਦ ਰੱਖਿਓ, ਇੱਕ ਮਨ, ਇੱਕ ਮੱਤ, ਇੱਕ ਹਿਰਦਾ। ਹਿਰਦਾ ਕਹੇਗਾ ਕੋਈ ਗੱਲ ਨਹੀਂ, ਮੈਨੂੰ ਯਤਨ ਕਰਨੇ ਚਾਹੀਦੇ ਨੇ, ਉਹ ਮੰਨੇ ਨਾ ਮੰਨੇ ਮੇਰੇ ਯਤਨ ਸ਼ੁਭ ਅਮਲ ਬਣ ਜਾਣਗੇ। ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛਿਆ ਹਿੰਦੂ ਵੱਡਾ ਕਿ ਮੁਸਲਮਾਨ? ਤੇ ਗੁਰੂ ਪਾਤਸ਼ਾਹ ਨੇ ਜਵਾਬ ਕੀ ਦਿੱਤਾ ਸੀ? ਸ਼ੁਭ ਅਮਲਾਂ ਬਾਝੋਂ ਦੋਨੋਂ ਰਹੇ। ਹੁਣ ਉਹ ਬਦਲੇ ਨਾ ਬਦਲੇ, ਪਰ ਯਤਨ ਕਰਨ ਵਾਲੇ ਦੇ ਯਤਨ ਸ਼ੁਭ ਅਮਲ ਬਣ ਗਏ। ਪਰ ਜਿਨ੍ਹਾਂ ਨੇ ਗੱਲਾਂ ਕੀਤੀਆਂ ਸ਼ੁਭ ਅਮਲ ਬਣ ਗਏ ਜੀ। ਤਾਂ ਅਸੀਂ ਜੇ ਇੱਥੇ ਕਦੀ ਇੱਕ ਦਿਨ ਪਰਖ ਕੇ ਦੇਖਿਓ ਜੀ, ਜੇ ਅਸੀਂ ਇੱਥੋਂ ਨੈਗੇਟਿਵ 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 ਸੁਣ ਕੇ ਅਸੀਂ ਘਰ ਜਾਂਦੇ ਹਾਂ ਨਾ, ਤਾਂ ਤੁਹਾਡੀ ਜਿਹੜੀ ਵੇਵ ਹੈ ਨਾ, ਜਦੋਂ ਤੁਸੀਂ ਖਾਣਾ ਖਾਓਗੇ, ਜਿਹੜਾ ਕਹਿੰਦੇ ਸੀ ਨਾ ਜੈਸਾ ਮਨ ਤੈਸਾ ਅੰਨ, ਉਹਦਾ ਆਹ ਕਨਸੈਪਟ ਹੈ। ਜਦੋਂ ਅਸੀਂ ਘਰ ਜਾਵਾਂਗੇ ਤੇ ਅੱਜ ਤੋਂ ਬਾਅਦ ਨਾ ਪ੍ਰੈਕਟਿਸ ਕਰਕੇ ਦੇਖੋ, ਜਦੋਂ ਅਸੀਂ ਖਾਣਾ ਖਾਂਦੇ ਹਾਂ ਨਾ, ਮਨ ਚੁੱਪ ਨਹੀਂ ਹੁੰਦਾ ਜੀ, ਮਨ ਸਬਜ਼ੀ ਵੱਲ ਨਹੀਂ ਧਿਆਨ ਹੁੰਦਾ, ਕੁਛ ਨਾ ਕੁਛ ਕੁਛ ਨਾ ਕੁਛ ਵਿਚਾਰ ਅੰਦਰ ਚੱਲਦਾ ਰਹਿੰਦਾ ਹੈ, ਠੀਕ ਹੈ ਨਾ ਜੀ। ਤਾਂ ਉਹ ਜਿਹੜੇ ਨੈਗੇਟਿਵ ਵਿਚਾਰ ਚੱਲਣਗੇ, ਉਹ ਅੰਦਰ ਜਿਹੜੇ ਇੱਥੋਂ ਬੀਜ ਬੀਜ ਲਏ ਤੇ ਉਸ ਬੀਜ ਨੂੰ ਹੋਰ ਜਿਹੜਾ ਹੈ ਉਹ ਫਲੀਭੂਤ ਕਰ ਦੇਣਗੇ। ਇਸ ਲਈ ਆਪਾਂ ਅੱਜ ਇੱਕ ਗੱਲ ਸਿੱਖੀਏ, ਇਸ ਕੰਨਾਂ ਰਾਹੀਂ ਖੁਰਾਕ ਕੀ ਦੇਣੀ ਹੈ, ਇਹਦਾ ਕੰਟਰੋਲ ਕਿਹਦੇ ਕੋਲ ਹੈ ਜੀ? ਕੰਨਾਂ ਰਾਹੀਂ ਖੁਰਾਕ ਕੀ ਦੇਣੀ, ਕਿਹਦੇ ਕੰਟਰੋਲ ਹੈ ਜੀ? ਕਦੀ ਇਦਾਂ ਤਾਂ ਨਹੀਂ ਕਿ ਕੰਟਰੋਲ ਦੂਜਿਆਂ ਕੋਲ ਚਲੇ ਜਾਂਦਾ ਵੀ ਜੇ ਮੈਂ ਬੋਲਿਆ ਇਹ ਕੀ ਕਹੇਗਾ, ਮੇਰੀ ਗੱਲ ਹੀ ਨਹੀਂ ਸੁਣੀ। ਤਾਂ ਇਹੀ ਭੈ ਸਾਗਰ ਕਿਹਾ ਭਗਤ ਕਬੀਰ ਜੀ ਨੇ, ਕਹੇ ਕਬੀਰ ਭੈ ਸਾਗਰ ਤਰਨ ਕੋ ਮੈਂ ਸਤਿਗੁਰ ਓਟ ਲਿਓ। ਜੋ ਰੱਬ ਸਦੀਵੀ ਗਿਆਨ ਬਣ ਕੇ ਕੁਦਰਤ ਦੇ ਕੋਣੇ-ਕੋਣੇ ਵਿੱਚ ਸਮਾਇਆ ਹੋਇਆ। ਆ ਗੱਡੀਆਂ ਲੰਘ ਰਹੀਆਂ ਨੇ ਨਾ, ਕੁਝ ਵੀ ਗਿਆਨ, ਗੁਰੂ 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 ਗ੍ਰੰਥ ਸਾਹਿਬ ਜੀ ਦੇ ਅੰਦਰ ਪੂਰਾ ਗਿਆਨ ਰੂਪ ਗੁਰੂ ਹੈ, ਗਿਆਨ ਗੁਰੂ, ਠੀਕ ਹੈ ਜੀ। ਉਹਦੇ ਚੋਂ ਜਿਹੜਾ ਸਾਨੂੰ ਗੁਰ ਦੇਣਾ ਉਹ ਸ਼ਬਦ ਦੇ ਰੂਪ ਵਿੱਚ, ਨਾਮ ਦੇ ਰੂਪ ਵਿੱਚ, ਉਪਦੇਸ਼ ਦੇ ਰੂਪ ਵਿੱਚ ਦੇਣਾ, ਤੇ ਉਹ ਦਿੱਤਾ ਕੀ? ਪ੍ਰੀਤ ਦਾ। ਹੁਣ ਪ੍ਰੀਤ ਨਿਭਾਉਣੀ ਕਿੱਥੇ ਹੈ? ਪ੍ਰੀਤ ਨਿਭਾਉਣੀ ਕਿੱਥੇ ਹੈ? ਪ੍ਰੀਤ ਬੱਚਿਆਂ ਨਾਲ ਵੀ ਨਿਭਾਉਣੀ ਹੈ, ਮੋਹ ਬਣ ਗਿਆ ਨਹੀਂ ਨਿਭੇਗੀ। ਪ੍ਰੀਤ ਪਤੀ ਪਤਨੀ ਨੇ ਵੀ ਨਿਭਾਉਣੀ ਹੈ, ਮੋਹ ਬਣ ਗਿਆ ਨਹੀਂ ਨਿਭੇਗੀ। ਪ੍ਰੀਤ ਦੁਨੀਆ ਦੇ ਵੱਖ-ਵੱਖ ਪਹਿਲੂ ਤੇ ਮਿਲਣੀ ਹੈ, ਠੀਕ ਹੈ। ਇਸ ਤੋਂ ਬਿਨਾਂ ਤੇਰੇ ਅੰਦਰ ਕੁਛ ਨਾ ਕੁਛ ਮਰੇਗਾ ਪਿਆਰੇ।
ਅਗਰ ਬੱਚਿਆਂ ਨਾਲ ਪ੍ਰੀਤ ਪ੍ਰੋਪਰ ਸਿਰੇ ਨਾ ਲੱਗੀ, ਜ਼ਿੰਦਗੀ ਦਾ ਸਕੂਨ ਮਰ ਜਾਏਗਾ, ਜ਼ਿੰਦਗੀ ਦਾ ਸਕੂਨ ਮਰ ਜਾਏਗਾ। ਘਰ ਵਿੱਚੋਂ ਪ੍ਰੀਤ ਨਾ ਨਿਭੀ ਘਰ ਦੇ ਵਿੱਚ, ਤਾਂ ਫਿਰ ਘਰ ਦਾ ਸਾਰਾ ਮਾਹੌਲ, ਰਸ ਮਰ ਜਾਏਗਾ। ਮਰੇਗਾ ਉਦੋਂ ਜਦੋਂ ਕੁਝ ਹੋਰ ਜਨਮ ਲਏਗਾ। ਪ੍ਰੀਤ ਮਰ ਜਾਏਗੀ, ਝਗੜੇ ਜਨਮ ਲੈ ਲੈਣਗੇ। ਪ੍ਰੀਤ ਮਰ ਜਾਏਗੀ, ਵਿਵਾਦ ਜਨਮ ਲੈ ਲੈਣਗੇ। ਪ੍ਰੀਤ ਮਰ ਜਾਏਗੀ, ਇੱਕ ਦੂਸਰੇ ਪ੍ਰਤੀ ਸ਼ੰਕੇ ਜਨਮ ਲੈ ਲੈਣਗੇ। ਪ੍ਰੀਤ ਮਰ ਜਾਏਗੀ, ਇੱਕ ਦੂਸਰੇ ਪ੍ਰਤੀ ਵਿਸ਼ਵਾਸ ਮਰ ਜਾਏਗਾ। ਇੰਨਾ ਕੁਝ ਮਰਨ ਦੇ ਨਾਲ ਵਿੱਚ ਇੱਕ ਰਸ ਵੀ ਮਰ ਜਾਏਗਾ। ਅਸਲੀ ਜੇ ਇੰਨਾ ਕੁਝ ਮਰ ਗਿਆ ਨਾ, ਇਹ ਰਸ ਨਹੀਂ ਮਰਿਆ, ਇੱਕ ਪਾਸੇ ਤੋਂ ਤਾਂ ਜ਼ਿੰਦਗੀ ਵੀ ਮਰ ਗਈ। ਤਾਂ ਹੁਣ ਜਦੋਂ ਅਸੀਂ ਮੱਛੀ ਤੇ ਪਾਣੀ ਦੇ ਵਿੱਚੋਂ, ਭਵਰੇ ਤੇ ਸੁਗੰਧੀ ਦੇ ਵਿੱਚੋਂ, ਭਵਰੇ ਤੇ ਫੁੱਲਾਂ ਦੇ ਵਿੱਚੋਂ, ਵੱਖ-ਵੱਖ ਵਰਤਾਰਿਆਂ ਵਿੱਚੋਂ ਉਸ ਸਤਿਗੁਰ ਸਰੂਪ ਨੂੰ ਜਾਣਨ ਦਾ ਯਤਨ ਕਰਾਂਗੇ, ਉਸ ਗਿਆਨ ਸਰੂਪ ਨੂੰ ਸਮਝਣ ਦਾ ਯਤਨ ਕਰਾਂਗੇ, ਜ਼ਿੰਦਗੀ 'ਚ ਜਿਉਂ ਕੇ ਆਪਣੇ ਅੰਦਰ ਪੈਦਾ ਕਰਾਂਗੇ, ਤਾਂ ਫਿਰ ਅਵਸ਼ ਸਾਡੇ ਘਰ ਦਾ ਮਾਹੌਲ ਬਦਲਣਾ ਸ਼ੁਰੂ ਹੋ ਜਾਏਗਾ। ਤਾਂ ਅੱਜ ਆਪਾਂ ਇੱਕ ਕੋਸ਼ਿਸ਼ ਕਰੀਏ ਜੀ, ਸੁਲਝੀ ਹੋਈ ਸ਼ਬਦਾਵਲੀ ਨੂੰ ਆਪਣੀ ਜ਼ਿੰਦਗੀ ਦਾ ਗਹਿਣਾ ਬਣਾ ਲਈਏ ਜੀ। ਕੋਈ ਬੰਦਾ ਸਾਡਾ ਵਿਰੋਧ ਕਰਦਾ ਹੈ, ਉਹਦੇ ਕੋਲੇ ਰਾਈਟ ਹੈ ਵਿਰੋਧ ਕਰਨ ਦਾ, ਕਿਉਂਕਿ ਉਹਦੀ ਆਪਣੀ ਮੱਤ ਹੈ। ਕੋਈ ਬੰਦਾ ਸਾਡੇ ਨਾਲ ਨਫ਼ਰਤ ਕਰਦਾ ਹੈ, ਉਹਦਾ ਰਾਈਟ ਹੈ ਜੀ ਨਫ਼ਰਤ ਕਰਨ ਦਾ, ਕਿਉਂਕਿ ਮਨ ਉਹਦਾ ਹੈ, ਮਨ ਸਾਡਾ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਪੂਰਾ ਗਿਆਨ ਰੂਪ ਗੁਰੂ ਹੈ, ਗਿਆਨ ਗੁਰੂ, ਠੀਕ ਹੈ ਜੀ। ਉਹਦੇ ਚੋਂ ਜਿਹੜਾ ਸਾਨੂੰ ਗੁਰ ਦੇਣਾ ਉਹ ਸ਼ਬਦ ਦੇ ਰੂਪ ਵਿੱਚ, ਨਾਮ ਦੇ ਰੂਪ ਵਿੱਚ, ਉਪਦੇਸ਼ ਦੇ ਰੂਪ ਵਿੱਚ ਦੇਣਾ, ਤੇ ਉਹ ਦਿੱਤਾ ਕੀ? ਪ੍ਰੀਤ ਦਾ। ਹੁਣ ਪ੍ਰੀਤ ਨਿਭਾਉਣੀ ਕਿੱਥੇ ਹੈ? ਪ੍ਰੀਤ ਨਿਭਾਉਣੀ ਕਿੱਥੇ ਹੈ? ਪ੍ਰੀਤ ਬੱਚਿਆਂ ਨਾਲ ਵੀ ਨਿਭਾਉਣੀ ਹੈ, ਮੋਹ ਬਣ ਗਿਆ ਨਹੀਂ ਨਿਭੇਗੀ। ਪ੍ਰੀਤ ਪਤੀ ਪਤਨੀ ਨੇ ਵੀ ਨਿਭਾਉਣੀ ਹੈ, ਮੋਹ ਬਣ ਗਿਆ ਨਹੀਂ ਨਿਭੇਗੀ। ਪ੍ਰੀਤ ਦੁਨੀਆ ਦੇ ਵੱਖ-ਵੱਖ ਪਹਿਲੂ ਤੇ ਮਿਲਣੀ ਹੈ, ਠੀਕ ਹੈ। ਇਸ ਤੋਂ ਬਿਨਾਂ ਤੇਰੇ ਅੰਦਰ ਕੁਛ ਨਾ ਕੁਛ ਮਰੇਗਾ ਪਿਆਰੇ। ਅਗਰ ਬੱਚਿਆਂ ਨਾਲ ਪ੍ਰੀਤ ਪ੍ਰੋਪਰ ਸਿਰੇ ਨਾ ਲੱਗੀ, ਜ਼ਿੰਦਗੀ ਦਾ ਸਕੂਨ ਮਰ ਜਾਏਗਾ, ਜ਼ਿੰਦਗੀ ਦਾ ਸਕੂਨ ਮਰ ਜਾਏਗਾ। ਘਰ ਵਿੱਚੋਂ ਪ੍ਰੀਤ ਨਾ ਨਿਭੀ ਘਰ ਦੇ ਵਿੱਚ, ਤਾਂ ਫਿਰ ਘਰ ਦਾ ਸਾਰਾ ਮਾਹੌਲ, ਰਸ ਮਰ ਜਾਏਗਾ। ਮਰੇਗਾ ਉਦੋਂ ਜਦੋਂ ਕੁਝ ਹੋਰ ਜਨਮ ਲਏਗਾ। ਪ੍ਰੀਤ ਮਰ ਜਾਏਗੀ, ਝਗੜੇ ਜਨਮ ਲੈ ਲੈਣਗੇ। ਪ੍ਰੀਤ ਮਰ ਜਾਏਗੀ, ਵਿਵਾਦ ਜਨਮ ਲੈ ਲੈਣਗੇ। ਪ੍ਰੀਤ ਮਰ ਜਾਏਗੀ, ਇੱਕ ਦੂਸਰੇ ਪ੍ਰਤੀ ਸ਼ੰਕੇ ਜਨਮ ਲੈ ਲੈਣਗੇ। ਪ੍ਰੀਤ ਮਰ ਜਾਏਗੀ, ਇੱਕ ਦੂਸਰੇ ਪ੍ਰਤੀ ਵਿਸ਼ਵਾਸ ਮਰ ਜਾਏਗਾ। ਇੰਨਾ ਕੁਝ ਮਰਨ ਦੇ ਨਾਲ ਵਿੱਚ ਇੱਕ ਰਸ ਵੀ ਮਰ ਜਾਏਗਾ। ਅਸਲੀ ਜੇ ਇੰਨਾ ਕੁਝ ਮਰ ਗਿਆ ਨਾ, ਇਹ ਰਸ ਨਹੀਂ ਮਰਿਆ, ਇੱਕ ਪਾਸੇ ਤੋਂ ਤਾਂ ਜ਼ਿੰਦਗੀ ਵੀ ਮਰ ਗਈ। ਤਾਂ ਹੁਣ ਜਦੋਂ ਅਸੀਂ ਮੱਛੀ ਤੇ ਪਾਣੀ ਦੇ ਵਿੱਚੋਂ, ਭਵਰੇ ਤੇ ਸੁਗੰਧੀ ਦੇ ਵਿੱਚੋਂ, ਭਵਰੇ ਤੇ ਫੁੱਲਾਂ ਦੇ ਵਿੱਚੋਂ, ਵੱਖ-ਵੱਖ ਵਰਤਾਰਿਆਂ ਵਿੱਚੋਂ ਉਸ ਸਤਿਗੁਰ ਸਰੂਪ ਨੂੰ ਜਾਣਨ ਦਾ ਯਤਨ ਕਰਾਂਗੇ, ਉਸ ਗਿਆਨ ਸਰੂਪ ਨੂੰ ਸਮਝਣ ਦਾ ਯਤਨ ਕਰਾਂਗੇ, ਜ਼ਿੰਦਗੀ 'ਚ ਜਿਉਂ ਕੇ ਆਪਣੇ ਅੰਦਰ ਪੈਦਾ ਕਰਾਂਗੇ, ਤਾਂ ਫਿਰ ਅਵਸ਼ ਸਾਡੇ ਘਰ ਦਾ ਮਾਹੌਲ ਬਦਲਣਾ ਸ਼ੁਰੂ ਹੋ ਜਾਏਗਾ। ਤੇ ਜ਼ੁਬਾਨ ਉਹਦੀ ਹੈ, ਸਾਡੀ ਨਹੀਂ।
ਠੀਕ ਹੈ ਜੀ। ਉਹ ਸਾਡੇ ਰਾਹ ਵਿੱਚ ਰੁਕਾਵਟਾਂ ਖੜੀਆਂ ਕਰਦਾ, ਕੋਈ ਗੱਲ ਨਹੀਂ, ਇਹ ਉਹਦਾ ਰਾਈਟ ਹੈ, ਕਿਉਂਕਿ ਫੈਸਲੇ ਉਹਦੇ ਨੇ, ਸਾਡੇ ਨਹੀਂ। ਉਹ ਆਪਣੇ ਸਾਡੇ ਰਾਹ ਵਿੱਚ ਰੁਕਾਵਟਾਂ ਖੜੀਆਂ ਕਰਕੇ ਸਾਨੂੰ ਤੁਰਨ ਨਹੀਂ ਦੇ ਰਿਹਾ ਜਾਂ ਪਿੱਛੇ ਧੱਕ ਦਿੰਦਾ, ਉਹਦਾ ਰਾਈਟ ਹੈ ਜੀ, ਕਿਉਂਕਿ ਉਹਦੀ ਸੋਚ ਹੈ। ਪਰ ਜਦੋਂ ਕਿਤੇ ਉਹਦੇ ਬਾਰੇ ਕੁਝ ਕਹਿਣਾ ਪਵੇ, ਸ਼ਬਦਾਵਲੀ ਸੁਲਝੀ ਹੋਈ ਹੋਵੇ, ਚਾਹੇ ਉਹਦੇ ਬਾਰੇ ਲਿਖਿਆ ਹੋਵੇ ਤੇ ਚਾਹੇ ਉਹਦੇ ਬਾਰੇ ਬੋਲਿਆ ਹੋਵੇ। ਪਤਾ ਕਿਉਂ? ਜੇ ਸ਼ਬਦਾਵਲੀ ਸੁਲਝੀ ਹੋਏਗੀ ਨਾ, ਤੇ ਲੋਕ ਇੰਨੇ ਅਣਜਾਣ ਵੀ ਨਹੀਂ ਕਿ ਉਹਨਾਂ ਨੂੰ ਨਾ ਪਤਾ ਲੱਗੇ ਕਿ ਇੱਧਰ ਕਿੱਥੇ ਜੇ ਖੜੀ ਹੈ ਖੇਡ ਤੇ ਇੱਧਰ ਕਿੱਥੇ ਜੇ ਖੜੀ ਖੇਡ। ਉਹ ਜਿਹੜਾ ਲੋਕਾਂ ਦੇ ਹਿਰਦਿਆਂ ਚੋਂ ਨਿਪਟਾਰਾ ਹੁੰਦਾ ਨਾ, ਉਹਨੂੰ ਕੁਦਰਤ ਦਾ ਨਿਪਟਾਰਾ ਕਹਿੰਦੇ ਨੇ, ਉਹਨੂੰ ਰੱਬ ਦਾ ਨਿਪਟਾਰਾ ਵੀ ਕਹਿੰਦੇ ਨੇ। ਇਸ ਲਈ ਆਹ ਤੁਹਾਡੇ ਕੋਲ ਜਿਹੜੇ ਪਿੱਛੇ ਆਪਾਂ ਪ੍ਰੋਗਰਾਮ ਕੀਤੇ ਸੀ, ਭੰਗੂ ਸਾਹਿਬ ਨੇ ਉਦੋਂ ਵੀਡੀਓ ਭੇਜੀ ਤੇ ਮੈਂ YouTube ਤੇ ਪਾਈ, ਮੈਂ ਉਹ ਤੇ ਲਿਖਿਆ ਸੀ ਕਿ ਕੈਨੇਡਾ ਦੇ ਵਿੱਚ ਸੂਝਵਾਨ ਬਜ਼ੁਰਗਾਂ ਦੀ ਸੱਥ ਦੇ ਵਿੱਚ ਜਾ ਕੇ ਵਿਚਾਰ ਦੇਣ ਦਾ ਮੌਕਾ ਬਣਿਆ। ਤੁਸੀਂ ਇਸ ਸੱਥ ਨੂੰ ਕੋਸ਼ਿਸ਼ ਕਰਿਓ ਕਿ ਪਿੰਡਾਂ ਦੀ ਸੱਥ ਦੇ ਲੈਵਲ ਤੋਂ ਉੱਚਾ ਚੁੱਕ ਕੇ, ਬਹੁਤ ਉੱਚਾ ਚੁੱਕ ਕੇ ਇੱਕ ਐਸਾ ਇੱਥੇ ਮਾਹੌਲ ਕ੍ਰੀਏਟ ਕਰ ਲਓ ਗੱਲਾਂ ਬਾਤਾਂ ਦਾ ਕਿ ਕੋਈ ਤੁਰਿਆ ਜਾਂਦਾ ਨੌਜਵਾਨ ਜਾਂ ਟੀਨ ਏਜ ਦੇ ਵਿੱਚ ਕੱਚੀ ਉਮਰ ਵਾਲਾ ਖੜ ਕੇ 5 ਮਿੰਟ ਸੁਣ ਜਾਵੇ, ਉਹ ਕਵੇ ਮਾਂ ਮਾਂ ਅੱਜ ਮੈਂ ਉੱਥੋਂ ਸੁਣ ਕੇ ਇੱਕ ਸਿੱਖ ਕੇ ਆਈ ਹਾਂ, ਆਹ ਗੱਲ ਮੈਂ ਘਰ ਵਿੱਚ ਲਾਗੂ ਕਰਨੀ ਹੈ। ਤੇ ਉਹ ਬੱਚਾ ਮਾਂ ਕਵੇ ਪੁੱਤ ਜ਼ਰੂਰ ਜਾਇਆ ਕਰ। ਅਸੀਂ ਨਾ ਉਹ ਸਾਡਾ ਖੂਨ ਉਹਦੇ ਰਾਹੀਂ ਉਹਦੇ ਵਿੱਚ ਟ੍ਰਾਂਸਫਰ ਹੋਇਆ ਸੀ, ਤੇ ਉਹ ਜਿਹਨੂੰ ਅਸੀਂ ਜੈਨੇਟਿਕ ਕਹਿੰਦੇ ਆ, ਚਿਹਰਾ ਵੀ ਕਦੀ ਕਦੀ ਮਿਲਦਾ ਹੈ, ਕਦੀ ਕਦੀ ਆਦਤਾਂ ਵੀ ਮਿਲਦੀਆਂ ਨੇ, ਤੇ ਉਹ ਜਿਹੜੀ ਅੰਦਰ ਟ੍ਰਾਂਸਫਰ ਹੁੰਦੀ ਹੈ ਨਾ ਜੀ, ਉਹ ਸਾਡੀਆਂ ਤਰੰਗਾਂ ਬਹੁਤ ਕੰਮ ਕਰਦੀਆਂ। ਆਪਣੀ ਮਾਂ ਦੀ ਗੋਦੀ ਪਤਾ ਲੱਗ ਜਾਂਦਾ ਮੇਰੀ ਮਾਂ ਦੀ ਗੋਦੀ ਹੈ, ਕਿਉਂਕਿ ਬਹੁਤ ਸੈਂਸਿਟਿਵ ਹੁੰਦਾ, ਉਹਨੂੰ ਤਰੰਗਾਂ ਹੀ ਸਮਝ ਆਉਂਦੀਆਂ ਨੇ। ਪਹਿਲਾ ਤਜਰਬਾ ਇਹ ਹੋਇਆ ਜੀ। ਦੂਜਾ ਤਜਰਬਾ ਹੋਇਆ ਕਿ ਗੋਰੀ ਬੀਬੀ ਬੈਠਦੀ ਹੈ, ਬੱਚਾ ਉਹਦੇ ਨਾਲ, ਉਸਨੇ ਬੇਬੀ ਸੀਟ ਇੱਧਰ ਕੀਤੀ, ਨਾਲ ਹੀ ਬੈਠ ਗਈ।
ਧੁੱਪੇ ਆ ਤਾਂ ਇੱਧਰ ਆ ਜਾਓ।
ਜਦੋਂ ਨਾਲ ਹੀ ਬੈਠ ਗਈ ਤਾਂ ਇਹ ਤਾਂ ਹੋਇਆ ਕਿ ਉਹ ਅਨਟੱਚ ਨਹੀਂ ਹੋਈ, ਉਹ ਤਾਂ ਬਾਰੀ ਖੋਲ ਕੇ ਅਨਟੱਚ ਹੋਈ, ਪਰ ਉਹ ਕੀ ਕੀਤਾ ਉਹਨੇ ਬੈਠਣ ਸਾਰ ਹੀ ਨਾ ਆਪਣਾ ਫੋਨ ਐਦਾਂ ਉਹ ਕਰਨ ਲੱਗ ਗਈ, ਫੋਨ ਕਰਨ ਲੱਗ ਗਈ ਤੇ ਬੱਚਾ ਰੋ ਪਿਆ। 10 ਕੁ ਮਿੰਟ ਦੀ ਮੇਰੀ ਡਰਾਈਵ ਸੀਗੀ, ਉਹਨੂੰ ਡ੍ਰੌਪ ਕਰਨਾ ਸੀਗਾ, ਤੇ ਉਹ ਰੋਈ ਗਿਆ ਰੋਈ ਗਿਆ। ਜਦੋਂ 5 ਕੁ ਮਿੰਟ ਹੋ ਗਏ ਨਾ, ਤੇ ਮੈਂ ਉਸ ਨੂੰ ਕਿਹਾ, ਮੈਂ ਕਿਹਾ ਵੀ I think baby feeling everything ignoring me, ਤੇ ਸਾਰੇ ਮੈਨੂੰ ਇਗਨੋਰ ਕਰ ਰਹੇ ਨੇ। ਇਹਨੂੰ ਇੱਕ ਤਰੰਗਾਂ ਮਿਲਦੀਆਂ ਨੇ। ਜਦੋਂ ਘਰ ਦੇ ਵਿੱਚ ਬੱਚੇ ਨੂੰ ਸਾਰੇ ਇਗਨੋਰ ਕਰਨਗੇ ਜੀ, ਉਹ ਰੋਏਗਾ ਜੀ। ਕਦੀ ਇਸ ਨੂੰ ਪਰਖ ਕੇ ਦੇਖ ਲਿਓ। ਤਾਂ ਇਸ ਸੱਥ ਨੂੰ ਕੋਸ਼ਿਸ਼ ਕਰੋ ਕਿ ਇੱਥੇ ਜਿਹੜੇ ਵੀ ਟੌਪਿਕ ਡਿਸਕਸ ਕਰਨੇ ਨੇ, ਉਹਨੂੰ ਟੌਪਿਕ ਨਾ ਸਮਝਿਓ ਜੀ, ਇਹ ਖੁਰਾਕ ਹੈ ਜੀ ਸਾਡੀ। ਚਾਹੇ ਆਪਾਂ ਸੁਣਦੇ ਹਾਂ, ਚਾਹੇ ਵਿਚਾਰਦੇ ਹਾਂ, ਇੱਥੋਂ ਅਸੀਂ ਇੱਕ ਖੁਰਾਕ ਲੈ ਕੇ ਜਾ ਰਹੇ ਹਾਂ। ਉਸ ਖੁਰਾਕ ਦਾ ਅਸਰ ਘਰ ਵਿੱਚ ਪੈਂਦਾ ਹੈ, ਤੇ ਇਹਦੀ ਸਮਝ ਉਦੋਂ ਜੇ ਲੱਗਦੀ ਹੈ ਜੀ ਜਦੋਂ ਪੋਤਰੇ 10-12 ਸਾਲ ਦੇ ਹੋ ਜਾਂਦੇ ਨੇ ਜੀ।
ਜਦੋਂ ਪੋਤਰੇ 10-12 ਸਾਲ ਦੇ ਹੋ ਜਾਂਦੇ ਨੇ ਤੇ ਜਿਹੜੀਆਂ ਉਮੀਦਾਂ ਸਾਰੇ ਬਜ਼ੁਰਗ ਜਾਣਦੇ ਨੇ, ਹਿਰਦਿਆਂ 'ਚ ਪਈਆਂ ਨੇ ਇਹ ਗੱਲਾਂ ਜੀ, ਔਰ ਇਹ ਗੱਲਾਂ ਸਮਝ ਹੀ ਬਜ਼ੁਰਗੀ 'ਚ ਆਉਣਗੀਆਂ ਜੀ ਕਿ ਜਿਹੜੀਆਂ ਉਮੀਦਾਂ ਲੈ ਕੇ ਘਰ ਬਣਾਇਆ ਜਾਂਦਾ ਹੈ ਜੀ, ਜਿਹੜੀਆਂ ਉਮੀਦਾਂ ਲੈ ਕੇ ਆਪਣੇ ਘਰ ਛੱਡ ਕੇ ਇੱਥੇ ਆਇਆ ਜਾਂਦਾ ਜੀ, ਜਿਹੜੀਆਂ ਉਮੀਦਾਂ ਰੱਖ ਕੇ ਸਭ ਕੁਝ ਗਵਾ ਕੇ ਕੁਝ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦੋਂ ਘਰ ਵਿੱਚ ਵੀ ਉਹਨਾਂ ਨਾ ਮਿਲੇ ਜੀ ਤੇ ਜ਼ਿੰਦਗੀ ਨਰਕ ਲੱਗਦੀ ਹੈ। ਘਰ ਦੇ ਵਿੱਚ ਬਾਹਰੋਂ ਬੱਚਾ ਆਉਂਦਾ ਹੈ ਔਰ ਅਫੀਸਰ ਬਣ ਗਿਆ, ਅਫੀਸਰ ਬਣ ਕੇ ਘਰ ਆਉਂਦਾ ਹੈ, ਘਰ ਆ ਕੇ ਉਹ ਡੈਡੀ ਦੇ ਪੈਰੀਂ ਹੱਥ ਲਾਉਂਦਾ ਹੈ, ਮਾਂ ਦੇ ਪੈਰੀਂ ਹੱਥ ਲਾਉਂਦਾ ਹੈ। ਇਹ ਕਿਤੋਂ ਮੁੱਲ ਮਿਲ ਜਾਏਗਾ ਜੀ? ਉਸ ਵੇਲੇ ਜਿਹੜੀ ਬਾਪ ਨੂੰ ਖੁਸ਼ੀ ਹੋ ਰਹੀ ਹੁੰਦੀ ਹੈ ਉਹ ਮੁੱਲ ਮਿਲ ਜਾਏਗੀ? ਉਸ ਵੇਲੇ ਜਿਹੜੀ ਮਾਂ ਨੂੰ ਖੁਸ਼ੀ ਹੁੰਦੀ ਹੈ ਉਹ ਮੁੱਲ ਮਿਲ ਜਾਏਗੀ? ਤੇ ਇਹ ਵੀ ਯਾਦ ਰੱਖਿਓ ਜੀ, ਜਿਨ੍ਹਾਂ ਜਿਨ੍ਹਾਂ ਘਰਾਂ ਵਿੱਚ ਇਹ ਕਲਚਰ ਹੈਗਾ, ਜਿਨ੍ਹਾਂ ਜਿਨ੍ਹਾਂ ਘਰਾਂ ਵਿੱਚ ਹੈਗਾ, ਜਦੋਂ ਉਹ ਬਾਹਰੋਂ ਆ ਕੇ ਪੈਰੀਂ ਹੱਥ ਲਾਉਂਦਾ ਹੈ, ਇੱਕ ਅਫੀਸਰ ਬਣ ਕੇ ਨਹੀਂ, ਉਹ ਅਫੀਸਰੀ ਤਾਂ ਮੋਢਿਆਂ ਤੇ ਰੱਖ ਦਿੰਦਾ ਹੈ, ਇੱਕ ਪੁੱਤ ਬਣ ਕੇ ਜਦੋਂ ਲਾ ਰਿਹਾ ਤੇ ਮਾਂ ਦਾ ਹਿਰਦਾ ਕਿੰਨਾ ਖੁਸ਼ੀ ਹੁੰਦਾ, ਬਾਪ ਦਾ ਹਿਰਦਾ ਕਿੰਨਾ ਖੁਸ਼ ਹੁੰਦਾ ਜੀ। ਤੇ ਉਹ ਖੁਸ਼ ਹਿਰਦੇ ਨਾਲ ਜਿਹੜਾ ਹੱਥ ਰੱਖਦੇ ਨੇ ਨਾ ਜੀ ਮੋਢੇ ਤੇ, ਜਿਹੜਾ ਮੋਢੇ ਤੇ ਹੱਥ ਰੱਖਦੇ ਨੇ, ਉਹਦੇ 'ਚ ਤਰੰਗਾਂ ਨੇ ਜੀ, ਉਹ 'ਚ ਤਰੰਗਾਂ ਨੇ। ਇੱਕ ਹੋਰ ਜੇ ਤੁਹਾਡੇ ਚੋਂ ਕਿਸੇ ਦਾ ਐਕਸਪੀਰੀਅੰਸ ਹੋਇਆ ਹੋਇਆ ਹੱਥ ਖੜਾ ਕਰਿਓ। ਤੁਸੀਂ ਕਦੀ ਆਪਣੇ ਟੀਚਰ ਨੂੰ 15 ਸਾਲ ਤੋਂ ਵੱਧ ਵਕਫੇ ਬਾਅਦ ਕਦੀ ਮਿਲੇ ਹੋਵੋ ਜੀ? ਕਿਸੇ ਦਾ ਐਕਸਪੀਰੀਅੰਸ ਹੋਇਆ ਵੱਧ 15-20 ਸਾਲ ਹੋ ਗਏ ਹੁਣ ਤੁਸੀਂ ਆਪਣੇ ਟੀਚਰ ਨੂੰ ਮਿਲੇ ਹੋਵੋ ਤੇ ਟੀਚਰ ਦੇ ਪੈਰੀਂ ਹੱਥ ਲਾਏ ਹੋਣ ਤੇ ਉਹਨੂੰ ਪਹਿਚਾਣ ਨਾ ਆਈ ਹੋਵੇ, ਹੋਇਆ ਨਾ, ਉਹਨੂੰ ਪਹਿਚਾਣ ਨਾ ਆਈ ਹੋਵੇ ਤੇ ਆਪਾਂ ਕਹਿੰਦੇ ਸਰ ਮੈਂ ਤੁਹਾਡਾ ਸਟੂਡੈਂਟ ਸੀ ਜੀ 8ਵੀਂ ਕਲਾਸ ਵਿੱਚ, ਬੇਟਾ ਮੇਰੇ ਯਾਦ ਨਹੀਂ ਸਰ ਮੈਂ ਉਸ ਵੇਲੇ ਕਲਾਸ 'ਚ ਟੌਪ ਆਇਆ ਸੀ। ਉਹ ਅੱਛਾ, ਉਸ ਵੇਲੇ ਉਹਨੂੰ ਖੁਸ਼ੀ ਕਿੰਨੀ ਹੁੰਦੀ ਹੈ ਕਦੀ ਸੋਚਿਆ? ਉਸ ਵੇਲੇ ਸਟੂਡੈਂਟ ਨੂੰ ਖੁਸ਼ੀ ਕਿੰਨੀ ਹੁੰਦੀ ਹੈ ਕਦੀ ਸੋਚਿਆ? ਉਹ ਖੁਸ਼ੀਆਂ ਦੀਆਂ ਤਰੰਗਾਂ, ਉਹ ਖੁਸ਼ੀਆਂ ਦੀਆਂ ਤਰੰਗਾਂ। ਤੇ ਜਦੋਂ ਉਹ ਟੀਚਰ ਮੋਢੇ ਤੇ ਹੱਥ ਰੱਖਦਾ ਜਾਂ ਗਲਵੱਕੜੀ ਪਾਉਂਦਾ ਨਾ ਜੀ, ਉਹ ਤਰੰਗਾਂ ਨੇ ਜੀ, ਉਹ ਸਾਰੀਆਂ ਵੇਵਸ ਨਹੀਂ ਮਿਲਣੀਆਂ, ਕਿਸੇ ਯਤਨਾਂ ਨਾਲ ਨਹੀਂ ਮਿਲਣੀਆਂ। ਠੀਕ ਹੈ। ਇੱਕ ਹੋਰ ਜਿਹੜੀ ਪਿੱਛੇ ਜਿਹਾ ਕਿਸੇ ਨੇ ਵੀਡੀਓ ਪਾਈ, 2 ਮਿੰਟ ਦੀ ਵੀਡੀਓ ਹੈ, ਸਿਰਫ 2 ਮਿੰਟ। ਪੱਤਰਕਾਰ ਖੜਦੇ ਨੇ, ਪ੍ਰੈਸ ਰਿਪੋਰਟਰ, ਟੀਵੀ ਦੇ ਪ੍ਰੈਸ ਰਿਪੋਰਟਰ, ਬੱਸ ਆਉਂਦੀ ਹੈ, ਰਿਕਸ਼ੇ ਵਾਲੇ ਨੂੰ ਕਹਿੰਦੇ ਨੇ ਪਰੇ ਹੋ ਜਾ ਭਈਆ, ਪਰੇ ਹੋ ਜਾ। ਉਹ ਕਹਿੰਦਾ ਮੇਰੀ ਬੇਟੀ ਨੇ ਆਉਣਾ। ਉਹ ਕਹਿੰਦੇ ਹੋਣਾ ਹੋਏਗਾ ਵੀ ਅਸੀਂ ਕਵਰਿੰਗ ਕਰਨੀ ਹੈ, ਤੂੰ ਪਾਸੇ ਹਟ। ਇੱਕ ਪ੍ਰੈਸ ਰਿਪੋਰਟਰ ਦੇ ਨਾਲ ਕੈਮਰੇ ਵਾਲਾ ਉਸ ਨੂੰ ਧੱਕ ਕੇ ਪਰੇ ਕਰ ਦਿੰਦਾ ਹੈ। ਠੀਕ ਹੈ ਜੀ। ਉਹ ਕਿਉਂ ਖੜੇ ਨੇ? ਕਿਉਂਕਿ ਇੱਕ ਗਰੀਬ ਲੜਕੀ IAS officer ਬਣ ਕੇ, ਡਿਪਟੀ ਕਮਿਸ਼ਨਰ ਬਣ ਕੇ ਅੱਜ ਬੱਸ ਤੇ ਆ ਰਹੀ ਹੈ।
ਹੁਣ ਇਹ ਵੀ ਖੜ ਗਿਆ ਰਿਕਸ਼ੇ ਵਾਲਾ ਵੀ, ਮੈਂ ਦੇਖਦਾ ਵੀ ਕੌਣ ਹੈ। ਇਹਨੂੰ ਇਹ ਤੇ ਪਤਾ ਸੀ ਮੇਰੀ ਬੇਟੀ ਐਗਜ਼ਾਮ ਦੇਣ ਗਈ ਹੈ, ਪਰ ਇਹਨੂੰ ਇਹ ਨਹੀਂ ਸੀ ਹਾਲੇ ਪਤਾ ਕਿ ਡਿਪਟੀ ਕਮਿਸ਼ਨਰ ਬਣ ਗਈ ਹੈ। ਉਹ ਬੱਸ 'ਚੋਂ ਉਤਰਦੀ ਹੈ, ਉਹ ਪੱਤਰਕਾਰ ਉਹਦੇ ਮੂਹਰੇ ਲੈ ਕੇ ਵੀ ਕੁਝ ਬੋਲੋ, ਕੁਝ ਬੋਲੋ, ਕੁਝ ਬੋਲੋ, ਹੈਨਾ। ਉਹ ਬੋਲਦੀ ਹੈ, ਸ਼ਬਦ ਧਿਆਨ ਦਿਓ, ਬੋਲਦੀ ਹੈ, ਚੁੱਪ ਕਰਕੇ ਆਪਣੇ ਬਾਪ ਕੋਲੇ ਜਾਂਦੀ ਹੈ, ਕਹਿੰਦੀ ਅੱਜ ਰਿਕਸ਼ਾ ਮੈਂ ਚਲਾਵਾਂਗੀ, ਇਹ ਪਿੱਛੇ ਬੈਠੇਗਾ, ਆਹੀ ਮੇਰਾ ਬੋਲਣਾ, ਤੁਸੀਂ ਰਿਪੋਰਟ ਬਣਾ ਲਓ ਜਿਹੜੀ ਬਣਾਉਣੀ ਹੈ। ਇਹ ਕਿਤੋਂ ਮੁੱਲ ਮਿਲ ਜਾਣਗੀਆਂ ਜੀ? ਇਹ ਤਰੰਗਾਂ ਕਿਤੋਂ ਮੁੱਲ ਮਿਲ ਜਾਣਗੀਆਂ? ਨਹੀਂ ਮਿਲਦੀਆਂ ਜੀ। ਇਹਦੇ ਨਾਲ, ਇਹਨਾਂ ਤਰੰਗਾਂ ਦੇ ਨਾਲ ਖੁਸ਼ੀ ਨਹੀਂ ਜੀ, ਆਨੰਦ ਜਾਗਦਾ ਹੈ। ਠੀਕ ਹੈ। ਅਖੀਰ ਤੇ ਸਿਰਫ 10 ਸੈਕਿੰਡ ਜੀ, ਇੱਕ ਫੋਨ, ਕੋਈ ਫੋਨ ਕਰਦਾ ਕਿਸੇ ਨੂੰ, ਜਿਹਨੂੰ ਜਿਹਨੂੰ ਸਮਝ ਲੱਗ ਗਈ ਉਹਦੇ ਅੰਦਰ ਤਰੰਗਾਂ ਪੈਦਾ ਹੋਣਗੀਆਂ। ਫੋਨ ਦੀ ਬੈਲ ਵੱਜਦੀ ਹੈ ਜੀ, ਉਹ ਫੋਨ ਉਠਾਉਂਦਾ ਹੈ, ਆਵਾਜ਼ ਆਉਂਦੀ ਹੈ, ਹੈਲੋ ਸਰ, ਮੈਂ ਬਿਰਧ ਆਸ਼ਰਮ ਤੋਂ ਬੋਲ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਅਸੀਂ ਸਰਦਾਰ ਰਾਮ ਸਿੰਘ ਜੀ ਚਹਿਲਾਂ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ ਤੇ ਜਿਨ੍ਹਾਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਤੋਂ ਗਿਆਨ ਦੇ ਪ੍ਰਾਪਤੀਆਂ ਬਾਰੇ ਦੱਸਿਆ ਵੀ ਕਿਸ ਤਰ੍ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਪ੍ਰਾਪਤ ਕਰ ਸਕਦੇ ਹਾਂ। ਤੇ ਨਾਲ ਹੀ ਪਰਮਜੀਤ ਸਿੰਘ ਜੀ ਭੰਗੂ, ਜਿਹੜੇ ਸ਼ਿਵਾਲਿਕ ਟੀਵੀ ਵਾਲੇ, ਜਿਹੜੇ ਆਪਣੀ ਸਵੇਰ ਦੀ ਵੀਡੀਓ ਬਣਾ ਰਹੇ ਨੇ, ਉਹਨਾਂ ਦਾ ਵੀ ਅਸੀਂ ਸਾਰੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਵੀਡੀਓ ਬਣਾ ਕੇ YouTube channel ਤੇ ਪਾਉਣਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਆ ਕੇ ਇਸ ਡਿਸਪਲਿਨ ਨੂੰ ਦੇਖ ਕੇ, ਇਸ ਪ੍ਰੋਗਰਾਮ ਨੂੰ ਦੇਖ ਕੇ, ਭੰਗੂ ਸਾਹਿਬ ਦਾ ਇੱਕ ਉਪਰਾਲਾ ਦੇਖ ਕੇ ਤੇ ਗ੍ਰੰਥੀ ਉਹਨਾਂ ਦਾ ਕਾਰਜਕ੍ਰਮ ਦੇਖ ਕੇ ਬਹੁਤ ਆਨੰਦ ਹੋਇਆ, ਬਹੁਤ ਖੁਸ਼ੀ ਹੋਈ। ਔਰ ਸਾਰੇ ਭਰਾਵਾਂ ਨੇ, ਸਾਰੀ ਸੰਸਥਾ ਨੇ ਬਹੁਤ ਅੱਛੇ ਤਰੀਕੇ ਨਾਲ ਉਹਨੂੰ ਆਪਣੇ ਸੁਣਿਆ ਤੇ ਉਹਦੇ ਤੇ ਵਿਚਾਰ ਵੀ ਮਤਲਬ ਕੀਤਾ। ਗਾਹਾਂ ਵੀ ਮੈਂ ਆਸ ਕਰਦਾ ਮੈਂ ਸਾਰੇ ਇਹਨਾਂ ਦੇ ਜੋ ਵੀ ਇਹਨਾਂ ਨੇ ਦੱਸਿਆ ਇਹਨੂੰ ਅਸੀਂ ਫੋਲੋ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਇਹਨਾਂ ਨੂੰ, ਆਪਣੇ ਸਾਰਿਆਂ ਨੂੰ, ਆਪਣੇ ਮਨ ਨੂੰ, ਆਪਣੇ ਸਾਰੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁਰੂ ਫਤਿਹ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ।
ਤੁਹਾਡਾ ਕੀ ਨਾਂ ਜੀ?
ਰਾਮ ਸਿੰਘ ਚਹਿਲਾਂ ਕਰਕੇ ਮੈਨੂੰ ਸਾਰੇ ਬੁਲਾਉਂਦੇ ਨੇ ਜੀ।
ਅੱਜ ਰਾਮ ਸਿੰਘ ਜੀ, ਤੁਸੀਂ ਲਗਭਗ 1 ਘੰਟੇ ਦੇ ਇੱਕ ਉਪਦੇਸ਼ ਰੂਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਧਾਰ ਬਣਾ ਕੇ 80 ਐਵੀਨਿਊ ਤੇ ਇੱਕ ਟੈਰਾਡੇਲ ਦੇ ਵਿੱਚ ਪਾਰਕ ਹੈ ਇੱਕ, ਜਿੱਥੇ ਸਾਂਝਾ ਪਾਰਕ ਹੈ, ਸਿੱਖ ਕਮਿਊਨਿਟੀ ਦੇ ਜਿਹੜੇ ਲੋਕ ਹੈ ਉੱਥੇ ਬਹੁਤ ਜ਼ਿਆਦਾ ਬਹਿੰਦੇ ਨੇ, ਉਹੀ ਬਹਿੰਦੇ ਤਕਰੀਬਨ ਲਗਭਗ। ਉੱਥੇ ਤੁਸੀਂ ਅੱਜ ਲਗਭਗ 1 ਘੰਟਾ ਦਾ ਲੈਕਚਰ ਜਿਹੜਾ ਕੀਤਾ, ਸੰਗਤਾਂ ਦੇ ਵਿੱਚ, ਉੱਥੇ ਸਿੱਖ ਸੰਗਤਾਂ ਦੇ ਵਿੱਚ ਕਿਸ ਤਰ੍ਹਾਂ ਦਾ ਪ੍ਰਭਾਵ ਜਾਂਦਾ ਜਾਂ ਇਹਦੇ ਬਾਰੇ ਤੁਸੀਂ ਹੋਰ ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਸਰਦਾਰ ਅਜੈਬ ਸਿੰਘ ਜੀ ਭੰਗੂ, ਜੋ ਕਿ ਸਾਡੇ ਕੋਲ ਸਿੱਖ ਵੈਲਿਊ ਲਰਨਿੰਗ ਸੈਂਟਰ ਦੇ ਵਿੱਚ ਬਤੌਰ ਮੈਨੇਜਰ ਵੀ ਸੇਵਾ ਕਰ ਰਹੇ ਨੇ, ਉਹਨਾਂ ਨੇ ਇਹ ਪ੍ਰੋਗਰਾਮ ਲਿਖਿਆ ਸੀ। ਸਰਦਾਰ ਸੇਵਾ ਸਿੰਘ ਜੀ ਹੋਰੀ ਉਹਨਾਂ ਦੇ ਨਾਲ ਸਹਿਯੋਗ ਦੇ ਰਹੇ ਸਨ। ਤੇ ਜਿੱਥੋਂ ਤੱਕ ਇਹ ਜੋ ਅੱਜ ਉਪਦੇਸ਼ ਦਿੱਤਾ ਗਿਆ ਕਿ ਜੋ ਸਾਡੀ ਸ਼ਬਦਾਵਲੀ ਹੈ, ਜੋ ਅਸੀਂ ਸੁਣਦੇ ਹਾਂ, ਜੋ ਸਾਡੀਆਂ ਤਰੰਗਾਂ ਨੇ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਸੇਧ ਲੈ ਕੇ ਆਪਣੇ ਘਰ ਵਿੱਚ, ਆਪਣੇ ਸਮਾਜ ਵਿੱਚ ਜਿੱਥੇ ਬੈਠਦੇ ਹਾਂ, ਪੋਜ਼ਿਟਿਵ ਵੇਵਸ ਪੈਦਾ ਕਰ ਸਕੀਏ ਤੇ ਪੋਜ਼ਿਟਿਵ ਵੇਵਸ ਹੀ ਸ਼ੇਅਰ ਕਰ ਸਕੀਏ। ਇਸ ਰਿਸਪਾਂਸ ਨੂੰ ਬਹੁਤ ਸੋਹਣਾ ਹੁੰਗਾਰਾ ਮਿਲ ਰਿਹਾ ਸੀ। ਸਭ ਤੋਂ ਕਮਾਲ ਦੀ ਬਾਤ ਇਹ ਹੈ ਕਿ ਉੱਥੇ ਜਿਹੜੇ ਬਜ਼ੁਰਗ ਜਾਂ ਸੱਜਣ ਬੈਠੇ ਸਨ, ਸਾਰੇ ਹੀ ਪੜ੍ਹੇ ਲਿਖੇ, ਸੂਝਵਾਨ, ਵੱਖ-ਵੱਖ ਖੇਤਰਾਂ ਦੇ ਵਿੱਚ ਤਜਰਬੇਕਾਰ ਸਨ। ਮੈਂ ਪਹਿਲਾਂ ਵੀ ਇਸ ਪਾਰਕ ਦੇ ਵਿੱਚ ਤਿੰਨ ਚਾਰ ਵਾਰੀ ਇਸ ਤਰ੍ਹਾਂ ਇਹ ਲੈਕਚਰ ਸ਼ੇਅਰ ਕਰਨ ਵਾਸਤੇ ਆਇਆ ਸੀ ਤੇ ਅੱਜ ਵੀ ਇਹ ਮੌਕਾ ਮਿਲਿਆ। ਤੁਸੀਂ ਉਸ ਦੀ ਕਵਰਿੰਗ ਕੀਤੀ। ਤੁਹਾਡਾ, ਤੁਹਾਡੀ ਸਾਰੀ ਟੀਮ ਦਾ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਤੇ ਸੰਗਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ ਤਾਂ ਕਿ ਉਹ ਇਸ ਤਰ੍ਹਾਂ ਦੀਆਂ ਵੀਡੀਓਜ਼ ਹੋਰ ਵੀ ਸੁਣ ਸਕਣ ਜੀ।
ਰਾਮ ਸਿੰਘ ਜੀ, ਤਾਂ ਇਹ ਤੁਹਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜੇ ਹੋਰ ਵੀ ਕਈ ਥਾਂ ਤੇ ਬਹੁਤ ਪਾਰਕ ਨੇ ਕੈਲਗਰੀ 'ਚ, ਜਿੱਥੇ ਆਪਣੀ ਕਮਿਊਨਿਟੀ ਦੇ ਲੋਕ ਜਿਹੜੇ ਇਕੱਠੇ ਹੋ ਕੇ ਬੈਠਦੇ ਆ, ਵੀ ਇਹ ਵੱਖ-ਵੱਖ ਥਾਵਾਂ ਦੇ ਉੱਤੇ ਇਸ ਤਰ੍ਹਾਂ ਦੇ ਤੁਹਾਡੇ ਜਿਹੜੇ ਲੈਕਚਰ ਮਤਲਬ ਹੋਣ, ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਤੁਸੀਂ ਕਰ ਰਹੇ ਵੀ?
ਹਾਂਜੀ, ਕੋਸ਼ਿਸ਼ ਤੇ ਹੈ। ਕਈ ਵਾਰੀ ਕੀ ਹੁੰਦਾ ਕਿ ਪਲੇਟਫਾਰਮ ਮਿਲ ਜਾਵੇ, ਉਹ ਸੱਜਣ ਮਿਲ ਜਾਣ। ਵੈਸੇ ਵੀ ਅਸੀਂ ਸੋਚ ਰਹੇ ਹਾਂ ਕਿ ਮਹੀਨੇ 'ਚੋਂ ਇੱਕ ਪ੍ਰੋਗਰਾਮ ਅਸੀਂ ਗੁਰੂ ਕੀ ਗਲਵਕੜੀ ਨਾਮ ਦੇ ਉੱਪਰ ਬੱਚਿਆਂ ਦਾ ਜਿਹੜਾ ਹੈ ਉਹ ਕਰਿਆ ਕਰਾਂਗੇ ਜੀ। ਉਹ ਕਿਧਰੇ ਪਾਰਕਾਂ ਦੇ ਵਿੱਚ ਤੇ ਕਮਿਊਨਿਟੀ ਸੈਂਟਰਸ ਦੇ ਵਿੱਚ ਕਰਿਆ ਕਰਾਂਗੇ। ਸਿੱਖ ਵੈਲਿਊ ਲਰਨਿੰਗ ਸੈਂਟਰ ਦੇ ਜਿਹੜੇ ਬੱਚੇ ਤਿਆਰ ਹੋਏ ਨੇ, ਉਹਨਾਂ ਦੀ ਇੱਕ ਸਕਿਟ ਪੇਸ਼ ਹੋਇਆ ਕਰੇਗੀ, ਉਹਨਾਂ ਦਾ ਕੁਇਜ਼ ਕੰਟੈਸਟ ਹੋਇਆ ਕਰੇਗਾ ਤੇ ਉਹ ਆਪਣੀਆਂ ਵੱਖ-ਵੱਖ ਪਰਫਾਰਮੈਂਸਸ ਵੀ ਪੇਸ਼ ਕਰਨਗੇ। ਤੇ ਉਹਦੇ ਨਾਲ ਨਾਲ ਅਸੀਂ ਛੋਟੀਆਂ-ਛੋਟੀਆਂ ਗੇਮਾਂ ਕਰਾ ਕੇ ਉਹਨਾਂ ਨੂੰ ਫੈਮਿਲੀ ਮੈਨਰ ਸਿਖਾਇਆ ਕਰਾਂਗੇ ਬੱਚਿਆਂ ਨੂੰ, ਵਿਸ਼ੇਸ਼ ਤੌਰ ਤੇ ਜਿਹੜੇ ਟੀਨੇਜਰਸ ਨੇ, ਛੋਟੇ ਬੱਚੇ ਨੇ। ਤੇ ਅਸੀਂ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਆ ਬਹੁਤ ਛੇਤੀ ਸਾਰੇ ਕੈਲਗਰੀ ਦੇ ਵੱਖ-ਵੱਖ ਕਮਿਊਨਿਟੀ ਸੈਂਟਰਸ ਦੇ ਵਿੱਚ, ਵੱਖ-ਵੱਖ ਪਾਰਕਾਂ ਵਿੱਚ ਕਰਨ ਬਾਰੇ ਪਲਾਨਿੰਗ ਬਣਾ ਰਹੇ ਹਾਂ। ਉਸ ਤੋਂ ਇਲਾਵਾ ਸਾਡੀ ਸਿੱਖ ਵੈਲਿਊ ਲਰਨਿੰਗ ਸੈਂਟਰ ਦੀ ਇੱਕ ਤੇ ਇਹ ਬ੍ਰਾਂਚ ਜਿਹੜੀ ਹੈ 76 ਵੈਸਟ ਵਿੰਡਸ ਕ੍ਰੈਜ਼ੈਂਟ ਵਿੱਚ ਚੱਲ ਰਹੀ ਹੈ। ਦੂਜੀ ਸਾਡੀ ਬ੍ਰਾਂਚ ਰੀਸੈਂਟਲੀ ਸਾਊਥ ਈਸਟ ਦੇ ਵਿੱਚ ਬ੍ਰਾਈਟਨ ਕ੍ਰੈਸਟ ਦੇ ਵਿੱਚ ਅਸੀਂ ਸ਼ੁਰੂ ਕੀਤੀ ਹੈ। ਤੇ ਉਧਰ ਦੇ ਵੀ ਜਿਹੜੇ ਰਹਿਣ ਵਾਲੇ ਨੇ, ਉਹਨਾਂ ਨੂੰ ਬੇਨਤੀ ਹੈ ਆਪਣੇ ਬੱਚੇ ਉਸ ਸੈਂਟਰ ਵਿੱਚ ਜਿਹੜਾ ਰਜਿਸਟਰ ਕਰਾਉਣ, ਤੇ ਜਿਹੜੇ ਇੱਧਰ ਨਾਰਥ ਈਸਟ ਵਿੱਚ ਰਹਿੰਦੇ ਨੇ, ਉਹ ਵੈਸਟ ਵਿੰਡਸ ਵਾਲੀ ਬ੍ਰਾਂਚ ਵਿੱਚ ਰਜਿਸਟਰ ਕਰਾਉਣ, ਤਾਂ ਕਿ ਬੱਚਿਆਂ ਦੇ ਅੰਦਰ ਅਸੀਂ ਫੈਮਿਲੀ ਮੈਨਰਸ, ਆਗਿਆਕਾਰਤਾ, ਮਾਤਾ ਪਿਤਾ ਦੀ ਰਿਸਪੈਕਟ, ਪੜ੍ਹਾਈ ਵਿੱਚ ਲਗਨ, ਉੱਚ ਅਹੁਦਿਆਂ ਤੇ ਪਹੁੰਚਣਾ, ਇਸ ਤਰ੍ਹਾਂ ਦਾ ਜਜ਼ਬਾ ਭਰਨ ਵਾਸਤੇ ਅਸੀਂ ਯਤਨ ਕਰ ਰਹੇ ਹਾਂ। ਉਹਨਾਂ ਲਈ ਸਿਲੇਬਸ ਤਿਆਰ ਹੋ ਰਿਹਾ ਹੈ ਤੇ ਜਿੰਨਾ ਤਿਆਰ ਹੋਇਆ ਉਹ ਅਸੀਂ ਪੜ੍ਹਾ ਰਹੇ ਹਾਂ। ਮੈਂ ਸਾਰਿਆਂ ਦਾ ਧੰਨਵਾਦੀ ਹਾਂ, ਤੁਹਾਡਾ ਵੀ ਧੰਨਵਾਦੀ ਹਾਂ। ਤੇ ਜ਼ਰੂਰ ਅਸੀਂ ਹਰ ਪਾਰਕ ਦੇ ਵਿੱਚ, ਹਰ ਕਮਿਊਨਿਟੀ ਸੈਂਟਰ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਲੈ ਕੇ ਜਾਵਾਂਗੇ। ਜਿਹੜੇ ਜਿਹੜੇ ਸੱਜਣ ਚਾਹੁੰਦੇ ਨੇ ਕਿ ਸਾਡੇ ਇਲਾਕੇ ਵਿੱਚ ਇਸ ਪਾਰਕ ਦੇ ਵਿੱਚ ਪ੍ਰੋਗਰਾਮ ਹੋਵੇ ਜਾਂ ਕਮਿਊਨਿਟੀ ਸੈਂਟਰ ਦੇ ਵਿੱਚ ਪ੍ਰੋਗਰਾਮ ਹੋਵੇ, ਜਿਹੜੇ ਚਾਹੁੰਦੇ ਨੇ ਬੱਚਿਆਂ ਅੰਦਰ ਉਤਸ਼ਾਹ ਵਧਾਇਆ ਜਾਵੇ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਨ ਜੀ।
ਇਹ ਰਾਮ ਸਿੰਘ ਜੀ, ਜਿਹੜਾ ਸਿੱਖ ਵੈਲਿਊ ਲਰਨਿੰਗ ਸੈਂਟਰ ਆ, ਜਿਹਦੇ ਇੰਚਾਰਜ ਤੁਸੀਂ ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਕੈਲਗਰੀ ਚਲਾ ਰਹੇ ਹੋ?
ਕੈਲਗਰੀ ਦੇ ਵਿੱਚ ਸਾਡਾ ਤੀਸਰਾ ਸਾਲ ਸ਼ੁਰੂ ਹੋ ਚੁੱਕਿਆ ਜੀ। ਉਂਝ ਪਿਛਲੇ ਤਕਰੀਬਨ 40 ਕੁ ਸਾਲਾਂ ਤੋਂ ਮੈਂ ਵੱਖ-ਵੱਖ ਦੇਸ਼ਾਂ ਦੇ ਵਿੱਚ, 25 ਦੇਸ਼ਾਂ ਦੇ ਵਿੱਚ ਤਕਰੀਬਨ ਕੈਂਪ ਲਾਉਣ ਦਾ ਮੌਕਾ ਮਿਲਿਆ, ਵੱਖ-ਵੱਖ ਐਕਸਪੀਰੀਅੰਸਸ ਹੋਏ। ਫਿਰ ਸੋਚ ਰਹੇ ਸੀ ਜਦੋਂ ਇੱਕ ਵਾਰੀ ਆਪਾਂ ਫਿਰ ਉਹ ਬਹੁਤਾ ਚਿਰ ਅਨਟੱਚ ਹੋਣ ਦੇ ਬਾਵਜੂਦ ਉੱਥੇ ਹੀ ਕਹਾਣੀ ਫਿਰ ਪਹੁੰਚ ਜਾਂਦੀ ਹੈ। ਇਸ ਲਈ ਕੋਸ਼ਿਸ਼ ਸੀ ਕਿ ਕਿਸੇ ਇੱਕ ਥਾਂ ਤੇ ਟਿਕ ਕੇ ਲਗਾਤਾਰ ਮਿਹਨਤ ਕੀਤੀ ਜਾਵੇ। ਤਾਂ ਫਿਰ ਇਹ ਕਮਿਊਨਿਟੀ, ਇਹ ਸਿੱਖ ਵੈਲਿਊ ਲਰਨਿੰਗ ਸੈਂਟਰ ਪਹਿਲਾਂ ਅਸੀਂ 32 ਸਟਰੀਟ ਦੇ ਉੱਪਰ 3515 ਤੇ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ ਅਸੀਂ ਵੈਸਟ ਵਿੰਡਸ ਦੇ ਵਿੱਚ ਜਿਹੜਾ ਇਹ ਸ਼ੁਰੂ ਕੀਤਾ। ਅੱਜ ਤੀਜੇ ਸਾਲ ਵਿੱਚ ਅਸੀਂ ਪ੍ਰਵੇਸ਼ ਕਰ ਗਏ ਹਾਂ ਤੇ ਤੀਜੇ ਸਾਲ ਵਿੱਚ ਸਾਡੀ ਦੂਸਰੀ ਬ੍ਰਾਂਚ ਸਾਊਥ ਈਸਟ ਵਿੱਚ ਸ਼ੁਰੂ ਹੋ ਗਈ ਹੈ ਜੀ।
ਤੁਹਾਨੂੰ ਜੀ ਸਾਡੇ Shivalik TV Channel ਤੇ ਦੇਸ਼ਾਂ ਵਿਦੇਸ਼ਾਂ, ਜੀਵਨ ਵਰਲਡ ਵਾਈਡ ਵੇਖਿਆ ਜਾ ਰਿਹਾ। ਤੁਸੀਂ ਖਾਸ ਤੌਰ ਤੇ ਜਿਹੜਾ ਸਿੱਖ ਅਵਾਮ ਆ, ਉਹਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਕਹਿਣਾ ਚਾਹਾਂਗਾ ਜੀ ਵੀ ਆਪਣਾ ਵਿਰਸਾ ਨਾ ਇੱਥੇ ਕਿਤੇ ਗੁਆਚ ਜਾਵੇ। ਸਾਡੀ ਪੰਜਾਬੀ ਬੋਲੀ ਦੇ ਵਿੱਚ, ਗੁਰਸਿੱਖੀ ਦੇ ਵਿੱਚ ਗੁਰੂ ਸਾਹਿਬਾਨਾਂ ਦਾ ਬੜਾ ਮਹਾਨ ਵਿਰਸਾ ਹੈ ਜੀ। ਉਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਸਾਡੇ ਬੱਚੇ, ਸਾਡੇ ਟੀਨੇਜਰ, ਸਾਡੇ ਯੂਥ, ਉਹਨਾਂ ਵਿੱਚ ਵੰਡਣ ਵਾਸਤੇ ਕਲੈਕਟਿਵ ਡਿਸਕਸ਼ਨ ਕਰੀਏ। ਜਿੱਥੇ ਵੀ ਬੈਠੀਏ ਉੱਥੇ ਇਹ ਡਿਸਕਸ਼ਨ ਜ਼ਰੂਰ ਕਰੀਏ ਕਿ ਬੱਚਿਆਂ ਦੇ ਅੰਦਰ ਸਾਡਾ ਵਿਰਸਾ ਜਿਹੜਾ ਹੈ, ਕਿਵੇਂ ਉਹਨਾਂ ਦੇ ਸੰਸਕਾਰ ਉਹਨਾਂ ਨੂੰ ਦਿੱਤੇ ਜਾਣ, ਕਿਵੇਂ ਉਹਨਾਂ ਦੀ ਸੋਚ ਵਿੱਚ ਵਸਾਇਆ ਜਾਵੇ। ਤੇ ਦੂਸਰਾ, ਕੇਵਲ ਕਲੈਕਟਿਵ ਡਿਸਕਸ਼ਨ ਨਹੀਂ, ਐਫਰਟਸ ਵੀ ਕੀਤੇ ਜਾਣ। ਜਿਹੜੀਆਂ ਜਿਹੜੀਆਂ ਸੰਸਥਾਵਾਂ ਕਰ ਰਹੀਆਂ ਨੇ, ਉਹਨਾਂ ਨੂੰ ਸਹਿਯੋਗ ਦਿੱਤਾ ਜਾਵੇ ਤੇ ਜਿਹੜੇ ਵੀ ਸਹਿਯੋਗ ਦੇਣਾ ਚਾਹੁੰਦੇ ਨੇ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਨ। ਸਾਡੀ ਵੈਬਸਾਈਟ ਹੈ sikhvalues.com ਤੇ ਸਾਡੀ ਈਮੇਲ ਹੈ sikhvalues@gmail.com ਤੇ ਫੋਨ ਨੰਬਰ 6395904464 ਤੇ ਸੰਪਰਕ ਕਰ ਸਕਦੇ ਹਨ ਜੀ।
ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਜੀ।